ਪੰਜਾਬ ਸਰਕਾਰ ਨੇ ਸਪੈਸ਼ਲ ਸੈਸ਼ਨ ਜਿਹੜਾ ਹੈਗਾ ਦੋ ਦਿਨਾਂ ਦਾ, ਉਹ ਬੁਲਾਇਆ। ਮੈਂ ਸਮਝਦਾ ਵੀ ਹਜੇ ਤੱਕ ਇਹ ਕਲੈਰਿਟੀ ਨਹੀਂ ਆਈ ਵੀ ਇਹ ਸੈਸ਼ਨ ਬੁਲਾਇਆ ਕਿਸ ਗੱਲ ਉੱਤੇ ਗਿਆ। ਸੋ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਇੱਕ ਤਾਂ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਫਸਟ ਡੇ, ਫਸਟ ਟਾਈਮ ਦੇ ਵਿੱਚ ਹੀ ਆਪਣੇ ਪਿਛਲੇ ਸੈਸ਼ਨਸ ਦੀ ਜਿਹੜੀ ਹੈਗੀ ਸਪੈਸ਼ਲ ਸੈਸ਼ਨ ਬੁਲਾਏ ਸੀ ਤੁਸੀਂ, ਉਹਨਾਂ ਦੀ ਸਟੇਟਸ ਰਿਪੋਰਟ ਜਿਹੜੀ ਹੈਗੀ ਉਹ ਰੱਖਣੀ ਚਾਹੀਦੀ ਹੈ ਵੀ ਉਹਨਾਂ ਦੀ ਆਊਟਕਮ ਕੀ ਰਹੀ। ਤੁਸੀਂ ਆਰਡੀਐਫ ਤੇ ਸਪੈਸ਼ਲ ਸੈਸ਼ਨ ਬੁਲਾਇਆ ਸੀ, ਉਹਦੀ ਆਊਟਕਮ ਕੀ ਰਹੀ, ਕੀ ਤੁਹਾਡੀ ਕਾਰਵਾਈ ਰਹੀ, ਕਿਉਂਕਿ ਆਰਡੀਐਫ ਦੇ ਸਿਰ ਤੇ ਪੰਜਾਬ ਚੱਲਦਾ ਸੀ। ਤੁਸੀਂ ਮੁੱਖ ਮੰਤਰੀ ਸਾਹਿਬ ਦੱਸਣ ਵੀ ਉਹਨਾਂ ਨੇ ਕੀ ਸਪੈਸ਼ਲ ਸੈਸ਼ਨ 'ਚ ਇੱਕ ਰਾਏ ਬੁਲਾਉਣ ਤੋਂ ਬਾਅਦ ਉਹ ਰੈਜ਼ੋਲੂਸ਼ਨ ਦਾ ਕੀ ਹੋਇਆ ਤੇ ਅੱਗੇ ਕਿੱਥੇ ਗਿਆ। ਇਦਾਂ ਹੀ ਸਾਰੇ ਹੋਰ ਸਪੈਸ਼ਲ ਸੈਸ਼ਨ ਦੀ ਰਿਪੋਰਟ ਆ ਜਿਹੜੀ, ਉਹ ਰੱਖਣੀ ਚਾਹੀਦੀ ਆ। ਦੂਜਾ, ਜਿਹੜਾ ਸਪੈਸ਼ਲ ਸੈਸ਼ਨ ਹੁੰਦਾ, ਹੌਟ ਇਸ਼ੂਜ਼ ਤੇ ਹੁੰਦਾ, ਇਮੀਡੀਏਟ ਕਿਸੇ ਇਸ਼ੂ ਤੇ ਚਰਚਾ ਦੀ ਜ਼ਰੂਰਤ ਹੋਵੇ। ਸੋ ਸਭ ਤੋਂ ਹੌਟ ਇਸ਼ੂ ਅੱਜ ਜਿਹੜਾ ਪੰਜਾਬ ਦਾ, ਜਿਹਦੇ ਉੱਤੇ ਪੰਜਾਬ ਦੀ ਨਿਗਾਹ ਤੇ ਚਰਚਾ, ਉਹ ਹੈ ਲੈਂਡ ਪੂਲਿੰਗ ਦਾ, ਕਿਉਂਕਿ ਇਹ ਇਹ ਪਾਲਿਸੀ ਨੂੰ ਲੋਕ ਇਸ ਤਰੀਕੇ ਨਾਲ ਵੇਖ ਰਹੇ ਨੇ ਕਿ ਇਹ ਪਿੰਡਾਂ ਦੇ ਵਜੂਦ ਲਈ ਖਤਰਾ ਬਣ ਗਈ ਇਹ ਪਾਲਿਸੀ। ਜਿੱਥੇ ਆਰਥਿਕਤਾ ਨਾਲ ਜੁੜੀ ਹੋਈ ਆ ਖੇਤੀ ਸਾਡੀ, ਉੱਥੇ ਸਾਡੀ ਸੱਭਿਅਤਾ ਨਾਲ ਵੀ ਜੁੜੀ ਹੋਈ ਆ। ਸਾਡੀ ਖੇਤੀ ਨੂੰ ਇੱਕ ਤਰ੍ਹਾਂ ਦੀ ਖਤਮ ਕਰਨ ਵਾਲੀ ਨੀਤੀ ਦੇ ਰੂਪ 'ਚ ਇਹਨੂੰ ਵੇਖਿਆ ਜਾ ਰਿਹਾ ਹੈ। ਸੋ ਪੰਜਾਬ ਸਰਕਾਰ ਨੂੰ ਇਸ ਇਸ ਮੁੱਦੇ ਤੇ ਗੱਲਬਾਤ, ਚਰਚਾ ਜਿਹੜੀ ਹੈਗੀ ਆ ਸਪੈਸ਼ਲ ਸੈਸ਼ਨ ਵਿੱਚ ਕਰਨੀ ਚਾਹੀਦੀ ਆ, ਤੇ ਜੇ ਨਹੀਂ ਕਰਦੀ ਤਾਂ ਮੇਰੀ ਆਪੋਜੀਸ਼ਨ ਨੂੰ ਬੇਨਤੀ ਆ ਵੀ ਇਸ ਮੁੱਦੇ ਦੇ ਉੱਤੇ ਤੁਹਾਨੂੰ ਰੈਜ਼ੋਲੂਸ਼ਨ ਦੇਣਾ ਚਾਹੀਦਾ ਚਰਚਾ ਵਾਸਤੇ, ਤਾਂ ਕਿ ਇਸ ਮੁੱਦੇ ਦੇ ਉੱਤੇ ਖੁੱਲ੍ਹ ਕੇ ਵਿਚਾਰ ਚਰਚਾ ਹੋ ਸਕੇ। ਫਿਰ ਡਰੱਗਸ ਵਰਗੇ ਇਸ਼ੂ, ਲਾਅ ਐਂਡ ਆਰਡਰ ਵਰਗੇ ਇਸ਼ੂ, ਡਰੱਗਸ ਵਰਗੇ ਇਸ਼ੂਜ਼ ਦੇ ਉੱਤੇ ਕੇਵਲ ਸਿਆਸਤ ਨਹੀਂ ਹੋਣੀ ਚਾਹੀਦੀ। ਇਹਦੇ ਤੇ ਤੁਸੀਂ ਕੀਤਾ ਕੀ ਆ, ਕੀ ਕਰਨ ਜਾ ਰਹੇ ਹੋ, ਆਪੋਜੀਸ਼ਨ ਦੇ ਸੁਝਾਅ ਜਿਹੜੇ ਇਹਦੇ ਤੇ ਲੈਣੇ ਚਾਹੀਦੇ ਆ, ਕਿਉਂਕਿ ਬੜਾ ਇੰਪੋਰਟੈਂਟ ਇਸ਼ੂ ਆ ਇਹ। ਤੇ ਇਦਾਂ ਹੀ ਵੱਧ ਰਹੇ ਕਰਜ਼ੇ ਦੀ ਪੰਡ, ਨਿੱਤ ਦੇ ਹਰ ਰੋਜ਼ ਖਬਰਾਂ ਆ ਰਹੀਆਂ ਵੀ ਸਰਕਾਰ ਨੇ ਕਰਜ਼ਾ ਲੈ ਲਿਆ, ਉਹਦੇ ਤੇ ਆਪਣੀ ਜਿਹੜੀ ਹੈਗੀ ਆ ਪੋਜੀਸ਼ਨ ਪੰਜਾਬ ਦੇ ਲੋਕਾਂ ਨੂੰ ਇਸ ਸੈਸ਼ਨ ਰਾਹੀਂ ਪੰਜਾਬ ਦੇ ਲੈਜਿਸਲੇਚਰਸ ਨੂੰ ਕਲੀਅਰ ਕਰਨੀ ਚਾਹੀਦੀ ਹੈ। ਤੇ ਸਭ ਤੋਂ ਇੰਪੋਰਟੈਂਟ ਵੀ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਦੋਵੇਂ ਸੂਬਿਆਂ ਦੀ ਮੀਟਿੰਗ ਹੋਣ ਜਾ ਰਹੀ ਆ। ਕੋਈ ਐਸੀ ਗੱਲਬਾਤ, ਕੋਈ ਐਸਾ ਰਾਜਨੀਤਿਕ ਟਕਰਾਅ ਇੱਕ ਦੂਜੇ ਨਾਲ ਕਾਟੋ ਕਲੇਸ਼ ਵਿੱਚ ਕੇਵਲ ਆਪਣੇ ਭਾਸ਼ਣਾਂ ਰਾਹੀਂ ਪੈਣ ਤੋਂ ਬਚਣਾ ਚਾਹੀਦਾ, ਕਿਉਂਕਿ ਪੰਜਾਬ ਨੂੰ ਆਪਣੀ ਵੱਡੀ ਵੱਡੀ ਇਕਜੁੱਟਤਾ ਉਹਨਾਂ ਮੀਟਿੰਗਸ ਤੋਂ ਪਹਿਲਾਂ ਦਿਖਾਉਣ ਦੀ ਜ਼ਰੂਰਤ ਆ। ਸੋ ਸਾਰੀਆਂ ਗੱਲਾਂ ਦੇ ਉੱਤੇ, ਪਾਣੀਆਂ ਦੇ ਮੁੱਦੇ ਦੇ ਉੱਤੇ ਵੀ ਸਪੈਸ਼ਲ ਸੈਸ਼ਨ ਹੋਇਆ, ਉਹ ਸਾਰੀ ਸਟੇਟਸ ਰਿਪੋਰਟ ਆ ਜਿਹੜੀ ਰੱਖਣੀ ਚਾਹੀਦੀ ਆ। ਕੇਵਲ ਭਾਸ਼ਣਾਂ ਲਈ ਇਹ ਸਪੈਸ਼ਲ ਸੈਸ਼ਨ ਨਹੀਂ ਹੋਣਾ ਚਾਹੀਦਾ।